ਜਦੋਂ ਇਨਸਾਨ ਇਹ ਗੱਲ ਕਹਿੰਦਾ ਹੈ ਕਿ ਅਸੀਂ ਇਸ ਬੰਦੇ ਦਾ ਬੜਾ ਕੀਤਾ ਜੀ, ਇਹਦੇ ਬੜੇ ਕੰਮ ਸਵਾਰੇ ਅਸੀਂ, ਅੱਜ ਇਹੀ ਬੰਦਾ ਸਾਡੇ ਵਿਰੁੱਧ ਹੋ ਗਿਆ, ਅੱਜ ਇਹੀ ਸਾਡੇ ਉਲਟ ਚੱਲਦਾ ਹੈ, ਅੱਜ ਇਹੀ ਬੰਦਾ ਸਾਡੀ ਬਦਨਾਮੀ ਕਰਦਾ ਹੈ, ਕਦੇ ਅਸੀਂ ਇਹਦੇ ਬੜੇ ਕੰਮ ਸਵਾਰੇ ਸੀ। ਅਸਲ ਵਿੱਚ ਉਹ ਬੰਦਾ ਤੁਹਾਡੇ ਨਾਲ ਪਹਿਲਾਂ ਵੀ ਨਹੀਂ ਸੀ ਜੁੜਿਆ ਹੋਇਆ, ਉਹ ਹੁਣ ਵੀ ਨਹੀਂ ਜੁੜਿਆ ਹੋਇਆ। ਉਹ ਪਹਿਲਾਂ ਵੀ ਆਪਣੀ ਗਰਜ ਨਾਲ ਜੁੜਿਆ ਹੋਇਆ ਸੀ, ਆਪਣੇ ਕੰਮ ਨਾਲ ਜੁੜਿਆ ਹੋਇਆ ਸੀ, ਆਪਣੇ ਸਵਾਰਥ ਨਾਲ ਜੁੜਿਆ ਹੋਇਆ ਸੀ। ਜਦੋਂ ਉਹਦੀ ਗਰਜ ਪੂਰੀ ਹੋ ਗਈ, ਉਹਦਾ ਕੰਮ ਪੂਰਾ ਹੋ ਗਿਆ, ਉਹਦਾ ਸਵਾਰਥ ਪੂਰਾ ਹੋ ਗਿਆ, ਫਿਰ ਉਹ ਚਲੇ ਗਿਆ ਭਾਈ। ਫਿਰ ਤੇਰੀਆਂ ਕਮਜ਼ੋਰੀਆਂ ਉਹ ਸੰਸਾਰ ਨੂੰ ਦੱਸਣ ਲੱਗ ਪਿਆ, ਇਹਦੇ ਵਿੱਚ ਆਹ ਵੀ ਕਮਜ਼ੋਰੀ ਹੈ, ਇਹਦੇ ਵਿੱਚ ਆਹ ਵੀ ਕਮਜ਼ੋਰੀ ਹੈ। ਹੁਣ ਸਾਨੂੰ ਇਹ ਲੱਗਦਾ ਹੈ ਕਿ ਇਸ ਬੰਦੇ ਦਾ ਅਸੀਂ ਬਹੁਤ ਕੀਤਾ ਸੀ, ਅੱਜ ਇਹੀ ਬੰਦਾ ਸਾਡੇ ਵਿਰੁੱਧ ਹੋ ਗਿਆ, ਅੱਜ ਇਹੀ ਬੰਦਾ ਸਾਡੀ ਬਦਨਾਮੀ ਕਰਦਾ ਹੈ। ਨਹੀਂ, ਇਹ ਇੱਕ ਭਰਮ ਹੈ। ਉਹ ਕੱਲ੍ਹ ਵੀ ਸਾਡੇ ਨਾਲ ਸੀ ਜੁੜਿਆ ਹੋਇਆ, ਪਰ ਸਾਨੂੰ ਲੱਗਦਾ ਸੀ ਕਿ ਜੁੜਿਆ ਹੋਇਆ ਹੈ, ਸਾਨੂੰ ਲੱਗਦਾ ਸੀ, ਪਰ ਨਹੀਂ, ਉਹ ਜੁੜਿਆ ਨਹੀਂ ਸੀ ਹੋਇਆ ਅੰਦਰੋਂ। ਉਹ ਅੱਜ ਵੀ ਨਹੀਂ ਜੁੜਿਆ ਹੋਇਆ। ਅੱਜ ਤਾਂ ਖੁੱਲ੍ਹਮ ਖੁੱਲ੍ਹਾ ਟੁੱਟ ਗਿਆ ਨਾ, ਵਿਰੁੱਧ ਹੋ ਗਿਆ ਨਾ। ਉਸ ਦਿਨ ਵੀ ਤੇਰੇ ਵਿਰੁੱਧ ਹੀ ਸੀ ਜਿਸ ਦਿਨ ਉੱਪਰੋਂ ਤੇਰੇ ਨਾਲ ਜੁੜਿਆ ਹੋਇਆ ਸੀ। ਅੱਜ ਉਹਦਾ ਲੋਭ ਲਾਲਚ ਪੂਰਾ ਹੋ ਗਿਆ, ਸਵਾਰਥ ਪੂਰਾ ਹੋ ਗਿਆ, ਗਰਜ ਪੂਰੀ ਹੋ ਗਈ, ਉਹਦਾ ਕੰਮ ਪੂਰਾ ਹੋ ਗਿਆ, ਉਹ ਆਪਣੇ ਰਸਤੇ ਚਲਾ ਗਿਆ। ਹੁਣ ਤੂੰ ਗਿਲੇ ਸ਼ਿਕਵੇ ਕਰਦਾ ਹੈ ਕਿ ਜੀ ਇਹ ਬੰਦੇ ਦਾ ਬੜਾ ਕੀਤਾ ਤੇ ਅੱਜ ਸਾਡੇ ਵਿਰੁੱਧ ਹੋ ਗਿਆ। ਮਹਾਰਾਜ ਕਹਿੰਦੇ ਤੇਰੇ ਮਨ ਦਾ ਇੱਕ ਭਰਮ ਹੈ ਬੰਦੇ, ਆਪਣੇ ਲੋਭ ਕੋ ਕੀਨੋ ਮੀਤ। ਆਪਣੇ ਲੋਭ ਲਾਲਚ ਕਰਕੇ ਤੈਨੂੰ ਉਹਨੇ ਆਪਣਾ ਮਿੱਤਰ ਬਣਾਇਆ ਸੀ, ਪਰ ਤੂੰ ਸਮਝ ਬੈਠਿਆ ਕਿ ਸ਼ਾਇਦ ਇਹ ਮੇਰਾ ਸਹਾਰਾ ਹੈ, ਮੇਰਾ ਮਿੱਤਰ ਹੈ, ਮੇਰਾ ਆਪਣਾ ਹੈ। ਨਹੀਂ ਨਹੀਂ, ਉਹਦਾ ਲੋਭ ਲਾਲਚ ਸੀ, ਉਹਦਾ ਸਵਾਰਥ ਸੀ, ਉਹਦੀ ਗਰਜ ਸੀ, ਉਹਦਾ ਕੰਮ ਸੀ। ਜਦੋਂ ਉਹ ਪੂਰਾ ਹੋ ਗਿਆ, ਉਹ ਆਪਣੇ ਰਸਤੇ ਤੁਰ ਗਿਆ। ਹੁਣ ਤੈਨੂੰ ਧੱਕਾ ਵੱਜਦਾ ਹੈ ਕਿ ਜੀ ਉਹ ਚਲਾ ਗਿਆ, ਮੈਂ ਇਹਦਾ ਬੜਾ ਕੀਤਾ। ਉਹ ਕੱਲ੍ਹ ਵੀ ਨਹੀਂ ਸੀ ਜੁੜਿਆ ਹੋਇਆ, ਉਹ ਜੁੜਿਆ ਹੋ ਸਕਦਾ ਉਹਦੇ ਨਾਲ, ਪਰ ਉਹ ਤੇਰੇ ਨਾਲ ਨਹੀਂ ਸੀ ਜੁੜਿਆ ਹੋਇਆ।